ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ, ਜਿਹੜੀ ਕਿ ਬੇਲ ਕੇ ਬਣਾਵਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਜਿਹਨੂੰ ਵੀ ਕਿਸੇ ਨੂੰ ਮੱਕੀ ਦੀ ਰੋਟੀ ਨਹੀਂ ਆਉਣੀ ਤੇ ਸਭ ਤੋਂ ਸੌਖਾ ਤਰੀਕਾ ਹੈਗਾ। ਆਜੋ ਆਪਾਂ ਬਣਾਈਏ ਮੱਕੀ ਦੀ ਰੋਟੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਮੈਂ ਰੱਖਿਆ ਹੈਗਾ ਪਾਣੀ ਦਾ, ਪਾਣੀ ਪਾ ਕੇ ਪਤੀਲੇ ਦੇ ਵਿੱਚ ਬੋਇਲ ਹੋਣਾ। ਬੋਇਲ ਹੋਣੇ ਦੇ ਪਾਣੀ ਦੇ ਵਿੱਚ ਮੈਂ ਪਾਏ ਇਹਦੇ ਵਿੱਚ ਦੋ ਕੱਪ ਪਾਣੀ ਦੇ। ਇਹਨੂੰ ਕਰੂੰਗੀ ਮੈਂ ਚੰਗੀ ਤਰ੍ਹਾਂ ਬੋਇਲ। ਜਦੋਂ ਚੰਗੀ ਤਰ੍ਹਾਂ ਇਹ ਲੱਗ ਗਿਆ ਰਿੱਝਣ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੱਪ ਮੈਂ ਪਾਣੀ ਦੇ ਪਾਇਆ ਬੋਇਲ ਕਰਨ ਲਈ, ਤੇ ਦੋ ਕੱਪ ਹੀ ਮੈਂ ਪਾਉਂਗੀ ਇਹਦੇ ਵਿੱਚ ਆਟਾ, ਮੱਕੀ ਦਾ ਆਟਾ। ਤੇ ਉਹਨੂੰ ਪਾ ਕੇ ਕੜਛੀ ਨਾਲ ਹਿਲਾ ਕੇ ਚੰਗੀ ਤਰ੍ਹਾਂ ਤੇ ਆਪਾਂ ਢੱਕਣ ਲਾ ਕੇ ਇਹ ਰੱਖ ਦੇਣਾ। ਮਿਕਸ ਕੀਤਾ, ਹੱਥ ਨਾਲ ਮਿਕਸ ਨਹੀਂ ਕਰਨਾ, ਆਪਾਂ ਇਹਨੂੰ ਮਿਕਸ ਕਰਨਾ ਹੈਗਾ ਕੜਛੀ ਕੁੜਛੀ ਦੇ ਨਾਲ, ਕਿਉਂਕਿ ਬੋਇਲ ਪਾਣੀ ਹੁੰਦਾ, ਇਸ ਕਰਕੇ ਆਪਣੇ ਹੱਥ ਜਾਂਦੇ ਆ ਮੱਚ। ਤੇ ਉਹ ਤੋਂ ਬਾਅਦ ਮੈਂ ਕੀ ਕੀਤਾ, ਦੋ ਕੁ ਮਿੰਟ ਇਹਨੂੰ ਰੱਖਤਾ ਸਾਈਡ ਤੇ। ਤੇ ਫਿਰ ਹੁਣ ਉਹਦੇ ਵਿੱਚੋਂ ਮੈਂ ਥੋੜਾ ਜਿਹਾ ਆਟਾ ਕੱਢਿਆ, ਚਾਰ ਪੰਜ ਰੋਟੀਆਂ ਦਾ ਆਟਾ ਕੱਢ ਕੇ ਮੈਂ ਡੋਂਗੇ ਦੇ ਵਿੱਚ ਮਲ ਰਹੀ ਹਾਂ। ਤੇ ਜੇ ਤੁਹਾਡੇ ਕੋਲ ਖੁੱਲ੍ਹਾ ਭਾਂਡਾ, ਤੁਸੀਂ ਖੁੱਲ੍ਹੇ ਭਾਂਡੇ 'ਚ ਮਲ ਸਕਦੇ ਹੋ, ਥੋੜਾ ਮਤਲਬ ਅੱਧਾ ਅੱਧਾ ਕਰਕੇ। ਤੇ ਉਹ ਮੈਂ ਦੂਜੇ ਡੱਬੇ 'ਚ ਮੈਂ ਲਿੱਤਾ, ਕਾਲੇ ਡੱਬੇ 'ਚ ਪਾਣੀ ਪਾਇਆ ਹੋਇਆ, ਉਹ ਹੈਗਾ ਠੰਡਾ ਪਾਣੀ। ਤੇ ਜਦੋਂ ਹੱਥ ਨੂੰ ਬਾਹਲਾ ਥੋੜਾ ਜਿਹਾ ਗਰਮ ਲੱਗਦਾ ਤੇ ਉਹਨੂੰ ਠੰਡੇ ਪਾਣੀ ਨਾਲ ਆਪਾਂ ਇਹਦੇ ਵਿੱਚ ਪਾ ਕੇ ਤੇ ਮਲ ਲੈ ਮਲਿਆ ਜਾਂਦਾ ਹੈ। ਮਲਿਆ ਮਲਣ ਲਈ ਕਈ ਵਾਰ ਪਾਣੀ ਵੱਧ ਘੱਟ ਹੁੰਦਾ, ਇਸ ਕਰਕੇ ਠੰਡੇ ਪਾਣੀ ਦਾ ਹੱਥ ਲਾ ਲੈਂਦੇ ਆਪਾਂ ਤੇ ਮਲਿਆ ਜਾਂਦਾ। ਆ ਲਓ ਜੀ, ਤੇ ਮੈਂ ਹੁਣ ਇਹ ਮਲ ਕੇ ਰੱਖ ਲਿਆ ਚਾਰ ਰੋਟੀਆਂ ਦਾ ਆਟਾ। ਤੇ ਹੁਣ ਆਪਾਂ ਇਹਨੂੰ ਬੇਲਾਂਗੇ, ਬੇਲ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹਨੂੰ ਵੇਲਣਾ ਕਿੰਨੇ ਵਧੀਆ ਤੇ ਕਿੰਨੇ ਸੌਖੇ ਤਰੀਕੇ ਨਾਲ ਇਹ ਬਣਦੀ ਰੋਟੀ। ਪਿਓਰ ਮੱਕੀ ਦਾ ਆਟਾ ਆ, ਇਹ 'ਚ ਕੋਈ ਮਿਕਸ ਨਹੀਂ ਹੈਗਾ, ਨਾ ਆਟੇ ਦਾ ਨਾ ਪਲੇਥਾਂ ਦਾ ਕੋਈ ਮਿਕਸ ਨਹੀਂ ਹੈਗਾ। ਆ ਲਓ ਜੀ, ਇਹ ਮੇਰੇ ਨਿਆਣੇ ਦੀਆਂ ਸ਼ਰਾਰਤਾਂ ਦੇਖ ਲਓ ਜੀ। ਤੇ ਵਿੱਚ ਇਹ ਹੁਣ ਮੈਂ ਸ਼ਰਾਰਤਾਂ ਕਰਦੇ ਆ, ਮੇਰੀ ਰੋਟੀ ਖਰਾਬ ਕਰਕੇ ਰੱਖਤੀ। ਕਹਿੰਦੀ ਮੈਂ ਵੀ ਵੀਡੀਓ ਦੇ ਵਿੱਚ ਦਿਖਾਉਂਦੀ ਹਾਂ ਤੁਹਾਨੂੰ ਕਿਵੇਂ ਰੋਟੀ ਬਣਾਈ ਦੀ ਆ। ਮਤਲਬ ਹੁਣ ਮੈਨੂੰ ਫੇਰ ਦੁਬਾਰੇ ਮੈਂ ਪੇੜਾ ਕਰਨਾ ਪੈਣਾ ਹਨਾ। ਤੁਹਾਨੂੰ ਪਤਾ ਹੀ ਮੱਕੀ ਦੀ ਰੋਟੀ ਥੋੜੀ ਜਿਹੀ ਉੱਦਾਂ ਔਖੀ ਹੁੰਦੀ, ਪਰ ਇਹ ਬਹੁਤ ਸੌਖੀ ਵੇਲਣੀ ਆ। ਤੇ ਵੇਲਣੇ ਦੇ ਨਾਲ ਦੇਖੋ ਕਿੰਨੀ ਸੋਹਣੀ ਆਪਣੇ ਆਪ ਘੁੰਮ ਕੇ ਰੋਟੀ ਵੇਲੀ ਜਾਂਦੀ ਹੈ। ਪਿਓਰ ਮੱਕੀ ਦਾ ਆਟਾ ਦੇਖ ਲਓ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ। ਤੇ ਇਹ ਸਾਈਡਾਂ ਤੋਂ ਤਾਂ ਤੁਹਾਨੂੰ ਪਤਾ ਟੁੱਟ ਜਾਂਦੀ ਆ, ਵਿੱਚ ਮੇਰੀ ਚੁਟਕੀ ਦੇਖ ਲਓ ਕੀ ਕਰਦੀ ਆ। ਤੇ ਇਹ ਟੁੱਟਦੀ ਜ਼ਰੂਰ ਹੁੰਦੀ ਆ, ਪਰ ਇਹ ਸਾਈਡਾਂ ਤੋਂ ਮਾੜੀ ਮਾੜੀ ਤੇ ਟੁੱਟਦੀ ਹਰ ਇੱਕ ਰੋਟੀ ਹੁੰਦੀ ਹੈ, ਪਰ ਆਪਾਂ ਇਹਨੂੰ ਜੇ ਮਾੜੇ ਨਾਲ ਕਰ ਦਿੱਤਾ ਜੁੜ ਜਾਂਦੀ ਆ। ਇਹ ਸਭ ਤੋਂ ਸੌਖਾ ਤਰੀਕਾ, ਬਸ ਇਹਦਾ ਇੱਕੋ ਹੀ ਮੈਥਡ ਹੈਗਾ, ਜਿੰਨਾ ਤੁਸੀਂ ਪਾਣੀ ਪਾਉਣਾ ਓਨਾ ਹੀ ਤੁਸੀਂ ਆਟਾ ਪਾਉਣਾ, ਨਾ ਵੱਧ ਨਾ ਘੱਟ। ਉਹੀ ਭਾਂਡਾ ਮਿਣ ਕੇ, ਜਿੱਦਾਂ ਦੋ ਕੱਪ ਪਾਣੀ ਦੇ ਤਾਂ ਦੋ ਕੱਪ ਆਟੇ ਦੇ ਪਾਉਣੇ ਆ। ਬਸ ਉਹਨੂੰ ਬੋਇਲ ਪਾਣੀ ਚ ਪਾ ਕੇ, ਜਦੋਂ ਬੋਇਲ ਪਾਣੀ ਦੇ ਵਿੱਚ ਆਟਾ ਪਾ ਪਾਉਣ ਲੱਗੇ ਤੇ ਬੋਇਲ ਪਾਣੀ ਗੈਸ ਬੰਦ ਕਰ ਦੇਣਾ ਬਸ। ਉਹ ਤੋਂ ਬਾਅਦ ਗੈਸ ਨਹੀਂ ਔਨ ਕਰਨਾ। ਬੋਇਲ ਕਰਕੇ ਗੈਸ ਬੰਦ, ਆਟਾ ਉਹਦੇ ਵਿੱਚ ਪਾ ਦਿਓ, ਕੜਛੀ ਨਾਲ ਮਿਕਸ ਕਰੋ। ਮਿਕਸ ਕਰਕੇ ਫਿਰ ਢੱਕਣ ਲਾ ਕੇ ਉੱਥੇ ਰੱਖ ਦਿਓ ਦੋ ਕੁ ਮਿੰਟ ਲਈ। ਤੇ ਉਹ ਤੋਂ ਬਾਅਦ ਤੁਸੀਂ ਉਹਨੂੰ ਕੱਢੋ ਥੋੜਾ ਜਿਹਾ ਆਟਾ ਤੇ ਉਹਨੂੰ ਮਲੋ, ਤਿੰਨਾਂ ਚਾਰ ਰੋਟੀਆਂ ਦਾ ਆਟਾ ਮਲੋਗੇ। ਮਲਣ ਤੋਂ ਬਾਅਦ ਤੇ ਬਸ ਫਿਰ ਤੁਸੀਂ ਉਹ ਪੇੜਾ ਕਰੋਗੇ ਤੇ ਉਹ ਰੋਟੀਆਂ ਪਾਉਂਗੇ ਤਵੇ ਤੇ, ਬਣ ਗਈਆਂ ਜਦੋਂ। ਤੇ ਫਿਰ ਜਦੋਂ ਤੁਸੀਂ ਇੱਕ ਲਾਸਟ ਰੋਟੀ ਵੇਲੀ ਤੇ ਫਿਰ ਆਪਣਾ ਹੋਰ ਆਟਾ ਮਲ ਲਓ ਨਾਲ ਦੀ ਨਾਲ, ਜਿਵੇਂ ਆਪਾਂ ਕਹਿੰਦੇ ਹਾਂ ਆਟਾ ਮਲ ਲਈਦਾ, ਨਾਲ ਦੀ ਨਾਲ ਤੁਸੀਂ ਆਪਣਾ ਆਟਾ ਮਲ ਲਓ।
ਤੇ ਦੇਖੋ ਬੇਲ ਕੇ ਕਿੰਨੀਆਂ ਪਿਆਰੀਆਂ ਰੋਟੀਆਂ ਬਣਦੀਆਂ। ਮੈਂ ਅੱਜ ਬਣਾਈਆਂ ਤੇ ਅੱਜ ਫਿਰ ਮੇਰੇ ਸੀਗਾ ਦਿਮਾਗ 'ਚ ਕਿ ਮੈਂ ਤੁਹਾਨੂੰ ਦਿਖਾਵਾਂ। ਉਹਦੇ ਮੈਂ ਤੁਹਾਨੂੰ ਜਵਾਰ ਦੇ ਆਟੇ ਦੀ ਰੋਟੀ ਵਿਖਾਈ ਸੀ, ਉਹ ਵੀ ਇਸੇ ਤਰੀਕੇ ਬਣਦੀਆਂ ਆ ਤੇ ਮੱਕੀ ਦੇ ਆਟੇ ਦੀ ਵੀ। ਤੇ ਜੇ ਤੁਹਾਡੇ ਕੋਲ ਕੋਈ ਹੋਰ ਇਹੋ ਜਿਹਾ ਆਟੇ ਹੈਗੇ ਆਪਣੇ ਕਣਕ ਦੇ ਆਟੇ ਤੋਂ ਬਿਨਾਂ, ਤੇ ਜਿਹੜੀਆਂ ਤੁਹਾਨੂੰ ਲੱਗਦੀ ਔਖੀ ਰੋਟੀ ਟੁੱਟਦੀ ਆ ਜਾਂ ਬਣਦੀ ਨਹੀਂ, ਉਹ ਇਸ ਤਰੀਕੇ ਨਾਲ ਬਣਦੀ ਆ। ਪਾਣੀ ਪੂਰਾ ਪੂਰਾ ਪਾਣੀ ਪਾ ਕੇ, ਤੇ ਜਦੋਂ ਆਪਾਂ ਪਾਣੀ ਦੇ ਵਿੱਚ ਮੱਕੀ ਦਾ ਆਟਾ ਪਾਉਂਦੇ ਆ, ਜੇ ਤੁਸੀਂ ਉਹਦੇ ਵਿੱਚ ਮੂਲੀ ਪਾਉਣੀ ਆ ਜਾਂ ਤੁਸੀਂ ਕੋਈ ਹੋਰ ਪਾਉਣਾ ਆ ਗ੍ਰਾਈਂਡ ਕਰਕੇ, ਤਾਂ ਉਹ ਜਦੋਂ ਆਪਾਂ ਆਟੇ ਦੇ ਵਿੱਚ ਪਾਉਂਦੇ ਆ, ਆਟਾ ਪਾਉਂਦੇ ਆ ਪਾਣੀ ਦੇ ਵਿੱਚ, ਤੇ ਉਦੋਂ ਉਹਦੇ ਵਿੱਚ ਤੁਸੀਂ ਪਾ ਸਕਦੇ ਆ, ਤੇ ਫਿਰ ਉਹ ਵੀ ਸੇਮ ਹੀ ਬਣੇਗੀ, ਪਰ ਉਹ ਤੁਹਾਨੂੰ ਮੱਕੀ ਦੇ ਜਾਂ ਮੂਲੀ ਦੇ ਆਟੇ ਦੀ ਜਿਵੇਂ ਉਹ ਬਣੇਗੀ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ, ਹੁਣ ਮੈਂ ਪੂਰਾ ਤੁਹਾਨੂੰ ਫਿਰ ਦੁਬਾਰੇ ਆਟਾ ਮਲਦੀ ਹਾਂ। ਗਰਮ ਆ, ਥੋੜ੍ਹਾ ਜਿਹਾ ਖਿਆਲ ਰੱਖ ਕੇ ਮਲਣਾ ਪੈਂਦਾ। ਜੇ ਤੁਸੀਂ ਥੋੜ੍ਹਾ ਜਿਹਾ ਖੁੱਲ੍ਹੇ ਭਾਂਡੇ 'ਚ ਪਾਉਂਗੇ ਤਾਂ ਫਿਰ ਤੁਹਾਨੂੰ ਇਹ ਗਰਮ ਨਹੀਂ ਲੱਗਣਾ। ਮੇਰੇ ਕੋਲ ਭਾਂਡਾ ਛੋਟਾ ਇਸ ਕਰਕੇ ਸਟੀਲ ਦਾ, ਉਹ ਵੀ ਤੇ ਗਰਮ ਲੱਗਦਾ। ਬਸ ਇਹਨੂੰ ਮਲਣਾ ਠੰਡੇ ਪਾਣੀ ਲੈ ਕੇ, ਉਹਦੇ ਨਾਲ ਤੁਸੀਂ ਨਿੱਘਾ ਵੀ ਲੈ ਸਕਦੇ ਹੋ, ਠੰਡਾ ਵੀ ਲੈ ਸਕਦੇ ਹੋ। ਜੇ ਤੁਹਾਨੂੰ ਹਾਰਡ ਲੱਗਦਾ, ਮਾੜਾ ਮਾੜਾ ਪਾਣੀ ਨਾਲ ਪਾ ਪਾ ਕੇ ਮਲ ਲਓ ਬਸ। ਇਹਦਾ ਇੰਨਾ ਸੌਖਾ ਇਹ ਮੈਥਡ ਹੈਗਾ। ਤੇ ਅੱਜ ਮੈਂ ਬਣਾਇਆ ਸੀਗਾ, ਪਹਿਲਾਂ ਰੱਖਿਆ ਸੀ ਸਾਗ, ਤੇ ਬੇਟੀ ਕਹਿੰਦੀ ਸਾਗ ਬਣਾਉਣ ਤਾਂ ਆਪਾਂ ਮੱਕੀ ਰੋਟੀ ਖਾਣੀ ਹੈ, ਤੇ ਇਸ ਕਰਕੇ ਮੈਂ ਮੱਕੀ ਰੋਟੀਆਂ ਬਣਾ ਰਹੀ ਹਾਂ। ਤੇ ਨਾਲੇ ਮੈਂ ਥੋੜ੍ਹੀਆਂ ਦੋ ਕੁ ਐਕਸਟਰਾ ਵੀ ਬਣਾ ਲੈਂਦੀ ਹਾਂ, ਜਿਹੜੀਆਂ ਕਿ ਸਾਡੇ ਸਵੇਰ ਨੂੰ ਫਿਰ ਸਾਰੇ ਸਾਡੇ ਆਦਤ ਬਣ ਚੁੱਕੀ ਹੈ ਕਿ ਜਦੋਂ ਮੱਕੀ ਰੋਟੀ ਬਣਨੀ ਹੈ, ਦੋ ਚਾਰ ਬਚਾਓ ਤੇ ਸਵੇਰ ਨੂੰ ਲਾਲ ਨੂਣ ਮਿਰਚਾਂ ਪਾ ਕੇ ਉਹਦੇ ਉੱਤੇ ਭੁੱਕ ਕੇ ਤੇ ਦਹੀਂ ਨਾਲ ਖਾਓ, ਸਵੇਰ ਦਾ ਬ੍ਰੇਕਫਾਸਟ ਕਰੋ। ਤੇ ਹੋਪ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਊਗੀ। ਤੇ ਜਿਨ੍ਹਾਂ ਭੈਣਾਂ ਨੂੰ ਮੇਰੀਆਂ ਨੂੰ ਨਹੀਂ ਵੀ ਮੱਕੀ ਦੀ ਰੋਟੀ ਬਣਾਉਣੀ, ਉਹ ਇਸ ਤਰ੍ਹਾਂ ਬਣਾਓ ਤੇ ਬਹੁਤ ਸੌਖੀ ਤੇ ਈਜ਼ੀ ਆ। ਤੁਹਾਡੇ ਸਾਹਮਣੇ ਦੇਖ ਲਓ, ਮੈਂ ਵਾਰ-ਵਾਰ ਤੁਹਾਨੂੰ ਤਾਂ ਹੀ ਵੇਲ ਕੇ ਦਿਖਾਉਂਦੀ ਹਾਂ ਕਿ ਕਿਤੇ ਤੁਹਾਨੂੰ ਇਦਾਂ ਨਾ ਲੱਗੇ ਕਿ ਇਹ ਰੋਟੀ ਵੇਲੀ ਨਹੀਂ ਗਈ ਜਾਂ ਇਹ ਕੀ ਦਿਖਾਉਂਦੇ ਆ। ਕੋਈ ਮਿਕਸ ਨਹੀਂ, ਪਿਓਰ ਆਟੇ ਦੀ ਰੋਟੀ ਆ ਮੱਕੀ ਦੇ ਦੀ। ਤੇ ਤੁਸੀਂ ਹੁਣ ਮੇਰੇ ਸਾਹਮਣੇ ਦੇਖ ਸਕਦੇ ਹੋ। ਹੋਪ ਕਿ ਤੁਹਾਨੂੰ ਇਹ ਪਸੰਦ ਆਏਗਾ ਤੇ ਤੁਸੀਂ ਨੈਕਸਟ ਟਾਈਮ ਵੀ ਟਰਾਈ ਖੁਦ ਤੁਸੀਂ ਟਰਾਈ ਕਰੋਗੇ ਬਣਾਉਣ ਦੀ, ਕਿਸ ਤਰ੍ਹਾਂ ਬਣਦੇ। ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਰੋ, ਬੈਲ ਆਈਕਨ ਦਬਾ ਲਓ। ਜਦੋਂ ਮੈਂ ਨੈਕਸਟ ਨਵੀਂ ਵੀਡੀਓ ਪਾਉਂਗੀ ਤਾਂ ਜ਼ਰੂਰ ਤੁਹਾਨੂੰ ਮਿਲੂ। ਆਹ ਦੇਖੋ ਜੀ, ਸੁੱਕਾ ਆਟਾ ਮੱਕੀ ਦਾ, ਜਿਵੇਂ ਆਪਾਂ ਕਣਕ ਦੇ ਆਟੇ ਨਾਲ ਲਾਉਂਦੇ ਹਾਂ, ਉਸੇ ਤਰ੍ਹਾਂ ਹੀ ਮੈਂ ਲਗਾ ਲਗਾ ਕੇ ਇਹਨੂੰ ਬਣਾ ਰਹੀ ਹਾਂ। ਤੇ ਕੋਈ ਕੋਈ ਉਹ ਨਹੀਂ ਹੈਗਾ। ਤੇ ਇੱਕ ਤਾਂ ਮੇਰੇ ਕੋਲ ਦੋ ਤਵੇ ਰੱਖੇ ਹੋਏ ਆ, ਇੱਕ ਦੇ ਉੱਤੇ ਮੈਂ ਰੋਟੀ ਪਾ ਰਹੀ ਹਾਂ ਤੇ ਦੂਜੇ ਤੇ ਮੈਂ ਸੇਕ ਰਹੀ ਹਾਂ, ਕਿਉਂਕਿ ਫਿਰ ਥੋੜ੍ਹੀ ਜਲਦੀ ਬਣ ਜਾਂਦੀ ਹੈ। ਤੁਹਾਨੂੰ ਪਤਾ ਮੱਕੀ ਰੋਟੀ ਥੋੜ੍ਹਾ ਟਾਈਮ ਲਾਉਂਦੀ ਆ, ਤੇ ਇਸ ਕਰਕੇ ਮੈਂ ਦੋ ਤਵਿਆਂ ਤੇ ਬਣਾਉਣੀ ਮੱਕੀ ਰੋਟੀ ਫਟਾਫਟ, ਵੀ ਇੱਕ ਤੇ ਬਣਾਓ ਤੇ ਫਿਰ ਦੂਜੇ ਤੇ ਰੜੀ ਜਾਂਦੀ ਨਾਲ ਦੀ ਨਾਲ ਹੀ ਖਾਣ ਵਾਲੇ ਜਿਹੜੇ ਜਿਹਨਾਂ ਨੇ ਖਾਣੀ ਹੁੰਦੀ ਖਾ ਲੈਂਦੇ ਆ। ਅੱਜ ਦਾ ਵਲੋਗ ਇੱਥੇ ਤੱਕ ਸੀ। Thank you very much.